ਲਓ ਜੀ, ਇੱਧਰ ਬੱਚੇ ਵਾਲੇ ਝੂਲੇ ਲੱਗੇ ਹੋਏ ਨੇ। ਇੱਕ ਚੰਡੋਲ ਇੱਧਰ ਹੋ ਗਿਆ ਨਾ ਤੇ ਇੱਕ ਚੰਡੋਲ ਆ ਹੋ ਗਿਆ, ਦੋ ਚੰਡੋਲ ਹੋ ਗਏ। ਆ ਕਿਸ਼ਤੀ ਵੱਡੀ ਹੋ ਗਈ, ਵੱਡੀ ਕਿਸ਼ਤੀ ਹੋ ਗਈ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੂਸਾ, ਜਿਹੜਾ ਕਿ ਦੁਆਬੇ ਏਰੀਆ ਦਾ ਪਿੰਡ ਆ ਜੀ, ਤੇ ਦੁਆਬੇ ਏਰੀਆ ਵਿੱਚ ਬਹੁਤ ਹੀ ਮਸ਼ਹੂਰ ਮੇਲਾ ਲੱਗਿਆ ਹੋਇਆ। ਆਪਾਂ ਤੁਹਾਨੂੰ ਸਾਰਾ ਇਹ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੁਹਾਨੂੰ ਸਾਰਾ ਇਹ ਮੇਲਾ ਆਪਾਂ ਦਿਖਾਉਂਦੇ ਹਾਂ ਪਿੰਡ ਸੂਸਾ ਦਾ ਜੀ। ਲਓ ਜੀ, ਇੱਥੋਂ ਸਾਰਾ ਇਹ ਮੇਲਾ ਜਿਹੜਾ ਸਟਾਰਟ ਹੋ ਜਾਂਦਾ ਤੇ ਜਿਵੇਂ ਤੁਸੀਂ ਦੇਖ ਸਕਦੇ ਬਹੁਤ ਦੂਰ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾ ਵੀ ਦਿੰਨਾ ਤੇ ਬਾਕੀ ਆਪਾਂ ਤੁਹਾਨੂੰ ਅੱਗੇ ਵੀ ਸਾਰਾ ਮੇਲਾ ਜਿਹੜਾ ਆਪਾਂ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਜਿਵੇਂ ਇੱਧਰ ਦੇਖ ਸਕਦੇ ਹੋ ਕਿ ਇੱਧਰ ਬੱਚਿਆਂ ਵਾਲੇ ਰੇਲ ਗੱਡੀਆਂ, ਝੂਲੇ ਵਗੈਰਾ ਲੱਗ ਚੁੱਕੇ ਨੇ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਤੁਸੀਂ ਇੱਧਰ ਦੇਖ ਵੀ ਸਕਦੇ ਹੋ, ਜਿਵੇਂ ਆਹ ਦੇਖੋ, ਤੇ ਤਿੰਨ ਦਿਨ ਇਹ ਮੇਲਾ ਚੱਲਣਾ। ਜਿਵੇਂ ਆਹ ਬੱਚਿਆਂ ਦੇ ਇੱਧਰ ਲਾਗੇ ਗੱਡੀ ਵਗੈਰਾ ਹੋ ਗਈ ਜਿਵੇਂ, ਤੇ ਆਹ ਜਹਾਜ਼ ਇੱਧਰ ਬਾਕੀ ਬਾਈ ਹੁਣੀ ਲਾ ਰਹੇ ਨੇ ਇੱਧਰ ਜੀ, ਤੇ ਆਹ ਬੱਚਿਆਂ ਵਾਲਾ ਇੱਧਰ ਸਾਰਾ ਤੇ ਫਿੱਟ ਕਰ ਰਹੇ ਨੇ ਬਾਈ ਹੁਣੀ। ਠੀਕ ਹੈ ਜੀ। ਲਓ ਜੀ, ਤੇ ਆਪਾਂ ਚੱਲਦੇ ਹਾਂ ਅੱਗੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮੇਲਾ। ਤੇ ਆਹ ਬੱਚਿਆਂ ਵਾਲੇ ਇੱਧਰ ਸਾਰਾ, ਤੇ ਬਾਰਾਂ, ਤੇਰਾਂ, ਚੌਦਾਂ ਨੂੰ ਤਿੰਨ ਦਿਨ ਇਹ ਮੇਲਾ ਜਿਹੜਾ ਲੱਗੂਗਾ ਜੀ। ਤੇ ਅੱਜ ਹੈਗੀ ਬਾਰਾਂ ਤਰੀਕ, ਆਪਾਂ ਤੁਹਾਨੂੰ ਬਾਰਾਂ ਵਾਲੇ ਦਿਨ ਦਾ ਮੇਲਾ ਸਾਰਾ ਦਿਖਾਵਾਂਗੇ। ਤੇ ਬਾਕੀ ਆ ਦੁਕਾਨਾਂ ਇੱਦਾਂ ਰੋਡ ਤੇ ਲੱਗੀਆਂ ਹੋਈਆਂ ਨੇ, ਜਿਵੇਂ ਆਹ ਦੇਖੋ। ਤੇ ਆਹ ਬਾਈ ਉਹਨੇ ਇੱਧਰ ਚੱਪਲਾਂ ਦੁਕਾਨ ਲਾਈ ਆ ਬਾਈ ਨੇ ਬੂਟਾਂ ਦੀ। ਬਾਕੀ ਆਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਆਪਾਂ ਤੁਹਾਨੂੰ ਸਾਰਾ ਮੇਲਾ ਇਹ ਦਿਖਾਵਾਂਗੇ ਜੀ। ਵੈਸੇ ਦੁਕਾਨਾਂ ਤਾਂ ਕਾਫੀ ਨੇ, ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਨਾ, ਬੱਦਲਬਾਈ ਹੋ ਗਈ, ਤੁਹਾਨੂੰ ਉੱਪਰ ਦਿਖਦੇ ਵੀ ਹੋਣਗੇ, ਤਾਂ ਉਹਦੇ ਕਰਕੇ ਆ ਦੁਕਾਨਾਂ ਥੋੜ੍ਹੀ ਢੱਕਤੀਆਂ ਬਾਈ ਉਹਨਾਂ ਨੇ। ਠੀਕ ਹੈ ਜੀ। ਤੇ ਬਾਕੀ ਅੱਗੇ ਵੀ ਕਾਫੀ ਵੱਡਾ ਇਹ ਮੇਲਾ, ਜਿਵੇਂ ਤੁਸੀਂ ਤੁਹਾਨੂੰ ਅੱਗੇ ਚੰਡੋਲ ਵਗੈਰਾ ਦਿਖਾਉਣੇ ਆ, ਸਾਰੇ ਤੁਹਾਨੂੰ ਆਪਾਂ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇੱਧਰ ਵੀ ਸ- ਕਾਫੀ ਦੁਕਾਨਾਂ ਲੱਗ ਰਹੀਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਾਫੀ ਦੁਕਾਨਾਂ ਜਿਹੜੀਆਂ ਇੱਧਰ ਲਾ ਰਹੇ ਨੇ। ਤੇ ਇੱਧਰਲੀ ਸਾਈਡ ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਸਾਰਾ ਇਹ ਮੇਲਾ ਜਿਹੜਾ ਆਪਾਂ ਦਿਖਾਉਂਦੇ ਆ। ਤੇ ਆਹ ਇੱਧਰ ਪਰਸ ਵਾਲੀ ਦੁਕਾਨ ਆ ਗਈ ਜਿਵੇਂ, ਤੇ ਇਸ ਤੋਂ ਅੱਗੇ ਅੱਗੇ ਚੰਡੋਲ ਆ ਗਏ, ਆਪਾਂ ਤੁਹਾਨੂੰ ਚੰਡੋਲ ਦਿਖਾਉਂਦੇ ਆ। ਇੱਧਰ ਵੀ ਕਾਫੀ ਦੁਕਾਨਾਂ ਜਿਹੜੀਆਂ ਲਾ ਰਹੇ ਨੇ, ਕਿਉਂਕਿ ਮੌਸਮ ਕਾਫੀ ਖਰਾਬ ਹੋ ਗਿਆ। ਤੇ ਬਾਕੀ ਲਾ ਰਹੇ ਤਰਪਾਲਾਂ ਤਰਪੂਲਾਂ ਪਾ ਰਹੇ ਨੇ। ਤੇ ਆਹ ਬਾਈ ਉਹਨਾਂ ਨੇ ਲਾਈ ਹੋਈ ਆ ਸਬੀਲ ਪਾਣੀ ਦੀ, ਆਹ ਸਬੀਲ ਲਾਈ ਹੋਈ ਆ ਬਾਈ ਉਹਨਾਂ ਨੇ। ਤੇ ਆਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਵੀ ਚੰਡੋਲ ਵਗੈਰਾ ਹੋ ਗਏ।
ਆ ਦੇਖੋ ਜੀ, ਆਹ ਰੇਲ ਗੱਡੀ ਆ ਗਈ ਬੱਚਿਆਂ ਵਾਲੀ। ਤੇ ਬਾਕੀ ਆਪਾਂ ਉਹ ਵੀ ਤੁਹਾਨੂੰ ਦੁਕਾਨਾਂ ਦਿਖਾਵਾਂਗੇ ਬਾਅਦ ਚ, ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾ ਦਈਏ, ਸਾਰੀ ਚੰਡੋਲ ਦਿਖਾ ਦਈਏ। ਤੇ ਆਹ ਹੋ ਗਈ ਕਿਸ਼ਤੀ, ਠੀਕ ਹੈ ਜੀ। ਮਾਝੇ ਵਾਲੇ ਭਾਊ ਹੈ। ਲਓ ਜੀ, ਮਾਝੇ ਵਾਲੇ ਭਾਊ। ਤੇ ਮੌਸਮ ਕਾਫੀ ਖਰਾਬ ਆ, ਕਣਮਣ ਹੋ ਰਹੀ ਆ। ਆ ਵੀ ਦੇਖੋ, ਤੇ ਉਰੇ ਚੰਡੋਲ ਐ ਨਹੀਂ ਹੈਗਾ ਵੀ ਇੱਕ ਹੋਣਗੇ, ਕਈ ਦੇਖੋ ਲਾਈਨ ਬਾਈ ਤਿੰਨ ਚਾਰ ਚੰਡੋਲ ਨੇ, ਇਹ ਨਹੀਂ ਹੈਗਾ ਵੀ ਇੱਕ ਚੰਡੋਲ ਹੋਊਗਾ, ਕਿਉਂਕਿ ਤਿਆਰੀ ਕਰ ਰਹੇ ਨੇ ਹਲੇ। ਆਹ ਦੇਖੋ, ਬਹੁਤ ਵੱਡਾ ਮੇਲਾ ਹੈ ਦੁਆਬੇ ਏਰੀਏ ਦਾ, ਤੇ ਜਿਹੜਾ ਕਿ ਪਿੰਡ ਸੂਸਾਂ ਦੇ ਵਿੱਚ ਲੱਗਿਆ ਹੋਇਆ। ਤੇ ਮੇਰਾ ਥੋੜਾ ਗਲ ਖਰਾਬ ਆ, ਉਹਦੇ ਕਰਕੇ ਵੀ ਐਡਜਸਟਮੈਂਟ ਕਰ ਲਿਓ। ਤੇ ਆਹ ਘੋੜੇ ਵਾਲੀ ਕੁਰਸੀ, ਆਹ ਗੱਡੀਆਂ ਆ ਗਈਆਂ ਇੱਧਰੋਂ ਅੱਗੇ, ਬਾਕੀ ਆਹ ਕਿਸ਼ਤੀ ਆ ਗਈ। ਜਿਵੇਂ ਇੱਕ ਚੰਡੋਲ ਇੱਧਰ ਹੋ ਗਿਆ ਨਾ, ਤੇ ਇੱਕ ਚੰਡੋਲ ਆਹ ਹੋ ਗਿਆ, ਦੋ ਚੰਡੋਲ ਹੋ ਗਏ। ਆਹ ਕਿਸ਼ਤੀ ਵੱਡੀ ਹੋ ਗਈ, ਵੱਡੀ ਕਿਸ਼ਤੀ ਹੋ ਗਈ, ਠੀਕ ਆ ਜੀ। ਤੇ ਆਓ ਅੱਗੇ ਦਿਖਾਉਂਦੇ ਤੁਹਾਨੂੰ, ਆਪਾਂ ਇੱਧਰ ਹੀ ਚੱਲਦੇ ਆ, ਤੇ ਰਸਤਾ ਹੈ ਨਹੀਂ ਜਾਣ ਨੂੰ, ਆਪਾਂ ਇੱਧਰ ਹੀ ਚੱਲਦੇ ਆ, ਤੁਹਾਨੂੰ ਇੱਧਰ ਦਿਖਾਉਂਦੇ ਆ। ਤੇ ਬਾਕੀ ਇੱਧਰ ਵੀ ਗੱਡੀਆਂ ਵਗੈਰਾ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਉਹ ਗੱਡੀਆਂ ਲੱਗੀਆਂ ਹੋਈਆਂ ਨੇ, ਮੋਟਰਸਾਈਕਲ ਨੇ। ਤੇ ਹੁਣ ਆਪਾਂ ਤੁਹਾਨੂੰ ਸਾਰਾ ਇੱਧਰੋਂ ਦਿਖਾਉਂਦੇ ਆ। ਲਓ ਜੀ, ਜਿਵੇਂ ਪਹਿਲਾਂ ਆਪਾਂ ਤੁਹਾਨੂੰ ਉੱਧਰ ਦਿਖਾਇਆ ਸੀ ਚੰਡੋਲ ਹਨਾ, ਤੇ ਉੱਦਾਂ ਹੀ ਚੰਡੋਲ ਇੱਧਰ ਲੱਗਿਆ ਹੋਇਆ। ਆ ਦੇਖੋ, ਬਾਕੀ ਲਾਈਟਿੰਗ ਵਗੈਰਾ ਬਾਈ ਹੁਣੀ ਲਾ ਰਹੇ ਆ, ਇਹ ਰਾਤ ਨੂੰ ਸੋਹਣੀ ਲੱਗੂ ਲਾਈਟਿੰਗ ਲੂਟਿੰਗ। ਤੇ ਆਹ ਆ ਗਿਆ ਚੰਡੋਲ। ਤੇ ਉਸ ਤੋਂ ਅੱਗੇ ਵੀ ਆ ਗਈ ਆ ਵੱਡੀ ਕਿਸ਼ਤੀ। ਕਿਸ਼ਤੀ ਦੇਖੋ ਕਿੱਡੀ ਆ ਇਹ, ਬਹੁਤ ਵੱਡੀ ਕਿਸ਼ਤੀ ਆ ਇਹ, ਦੇਖੋ। ਲਓ ਜੀ, ਦੇਖੋ ਕਿੱਡੀ ਕਿਸ਼ਤੀ ਆ, ਦੇਖੋ ਕਿਸ਼ਤੀ। ਇੱਧਰ ਦੇਖੋ ਕਿੱਥੇ ਤੱਕ ਆਇਆ, ਇੱਥੋਂ ਇੱਥੋਂ ਸਟਾਰਟ ਹੋ ਕੇ ਦੇਖੋ ਬਹੁਤ ਲੰਬੀ ਆ ਇਹ, ਬਹੁਤ ਨਹੀਂ ਤੁਹਾਨੂੰ ਦਿਖਾਉਣਾ, ਦੇਖੋ ਲਓ। ਬਾਕੀ ਅੱਗੇ ਵੀ ਚੰਡੋਲ ਹੈਗਾ, ਬਾਕੀ ਅੱਗੇ ਕਿਸ਼ਤੀ ਵੀ ਆ ਗਈ। ਲਓ ਜੀ, ਆਹ ਆ ਗਈ ਕਿਸ਼ਤੀ ਛੋਟੀ, ਉਹ ਕਿਸ਼ਤੀ ਵੱਡੀ ਸੀ, ਆਹ ਕਿਸ਼ਤੀ ਛੋਟੀ ਆ ਗਈ। ਲਓ ਜੀ, ਇਹ ਆ ਕਿਸ਼ਤੀ ਜਿਹੜੀ ਥੋੜੀ ਛੋਟੀ ਆ। ਬਾਕੀ ਆਹ ਰੇਲ ਗੱਡੀ ਆ ਗਈ, ਠੀਕ ਹੈ ਜੀ। ਆਹ ਗੱਡੀਆਂ ਆ ਗਈਆਂ ਇੱਧਰ, ਤੇ ਆਹ ਕਿਸ਼ਤੀ ਛੋਟੀ ਸੀ। ਤੇ ਆਪਾਂ ਤੁਹਾਨੂੰ ਦਿਖਾਤੇ ਇੱਕ ਦੋ ਚੰਡੋਲ ਦਿਖਾਤੇ, ਬਾਕੀ ਤੀਜਾ ਆ ਗਿਆ, ਤੀਜਾ ਚੰਡੋਲ ਆ ਆ ਗਿਆ।
ਤੇ ਆਹ ਬੱਚਿਆਂ ਵਾਲੀਆਂ ਹੋ ਗਈਆਂ ਇੱਦਾਂ ਗੱਡੀਆਂ। ਬਾਕੀ ਹਜੇ ਆ ਪਿਆ ਸਮਾਨ ਇੱਧਰ ਲਾ ਰਹੇ ਆ, ਠੀਕ ਆ ਜੀ। ਤੇ ਆਹ ਦੇਖੋ ਇੱਧਰ ਬ੍ਰੇਕ ਡਾਂਸ, ਇਹ ਬ੍ਰੇਕ ਡਾਂਸ ਹੋ ਗਿਆ, ਉਹ ਲਿਖਿਆ ਵੀ ਹੋਇਆ ਬ੍ਰੇਕ ਡਾਂਸ। ਤੇ ਇੱਧਰ ਆ ਹੋ ਗਿਆ ਤੀਜਾ ਚੰਡੋਲ। ਆਪਾਂ ਤੁਹਾਨੂੰ ਦੋ ਉੱਧਰ ਦਿਖਾਤੇ, ਤੀਜਾ ਦਿਖਾਤਾ। ਲਓ ਜੀ ਦੇਖੋ, ਤਿੰਨ ਚੰਡੋਲ ਹੋ ਗਏ, ਇੱਕ ਚੰਡੋਲ ਹੋਰ ਹੈਗਾ ਅੱਗੇ, ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਆਹ ਬਾਈ ਨੂੰ ਇੱਧਰ ਇੱਧਰ ਦੀ ਚੱਲਦੇ ਆਪਾਂ, ਰਸਤਾ ਨਹੀਂ ਹੈਗਾ ਸੀ। ਬਾਕੀ ਇਹ ਸਾਰਾ ਮੇਲਾ ਜੀ ਦੁਆਬੇ ਏਰੀਏ ਦਾ ਬਹੁਤ ਹੀ ਮਸ਼ਹੂਰ ਮੇਲਾ। ਤੇ ਇੱਧਰ ਸਕੰਜਵੀ ਵਗੈਰਾ ਹੋ ਗਈ, ਜਿਵੇਂ ਇਹਦੇ ਲੈਮਨ ਸੋਡਾ ਆ, ਟਿੱਕੀ ਵਾਲਾ ਜੱਗਾ ਸਿੰਘ ਟਿੱਕੀ ਵਾਲਾ। ਲਓ ਜੀ, ਤੇ ਬਾਕੀ ਸਾਹਮਣੇ ਵੀ ਦੁਕਾਨਾਂ ਆ ਗਈਆਂ ਕਾਫੀ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ, ਕਾਫੀ ਦੁਕਾਨਾਂ ਸਾਹਮਣੇ ਵੀ ਆ ਗਈਆਂ, ਤੁਹਾਨੂੰ ਦਿਖਾਉਣੇ ਆ। ਤੇ ਆਹ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਆਹ ਇੱਧਰ ਦੇਖੋ ਜੀ, ਆਹ ਬੈਗ ਵਗੈਰਾ ਹੋ ਗਏ ਜਿਵੇਂ, ਤੇ ਬੈਗ ਹੋ ਗਏ ਜਿਵੇਂ। ਬਾਕੀ ਆਹ ਪੱਖੀਆਂ ਦੇਖੋ, ਲਓ ਜੀ ਪੱਖੀਆਂ, ਆਹ ਪੱਖੀਆਂ ਹੋ ਗਈਆਂ ਜਿਵੇਂ, ਪੱਖੀਆਂ ਤੇ ਪਰਸ ਹੋ ਗਏ ਜਿਵੇਂ। ਬਾਕੀ ਚਾਦਰਾਂ ਹੋ ਗਈਆਂ ਜਿਵੇਂ, ਆਹ ਪਰਦੇ ਹੋ ਗਏ ਸਾਰੇ। ਆਹ ਪਰਦੇ ਨੇ ਇਹ, ਪਰਦੇ ਨਹੀਂ, ਇਹ ਮੈਨੂੰ ਲੱਗਦਾ ਹੈਗੇ ਨੇ ਸੋਫੇ ਦੇ ਕੱਪੜੇ ਕੁੱਪੜੇ ਲੱਗਦੇ ਮੈਨੂੰ। ਚੱਲ ਦੇਖ ਲਓ ਤੁਸੀਂ ਕਿਹੜੇ ਨੇ, ਲਾ ਲਓ ਹਿਸਾਬ। ਬਾਕੀ ਆਹ ਭਾਈ, ਲਓ ਜੀ, ਤੇ ਆਹ ਇੱਧਰ ਸਾਰੀ ਪਾਰਕਿੰਗ ਆ, ਇੱਧਰ ਸਾਰੀ ਪਾਰਕਿੰਗ। ਬਾਕੀ ਅੱਗੇ ਵੀ ਕਾਫੀ, ਇੱਕ ਉਹ ਅੱਗੇ ਸਾਹਮਣੇ ਚੰਡੋਲ ਲੱਗਿਆ ਹੋਇਆ, ਉਹ ਦੇਖੋ ਸਾਹਮਣੇ। ਇੱਧਰ ਵੀ ਬਹੁਤ ਘੱਟ ਆ, ਇੱਧਰ ਸਾਰੀ ਪਾਰਕਿੰਗ ਆ ਗਈ ਜਿਵੇਂ, ਇੱਧਰ ਵੀ ਬਹੁਤ ਘੱਟ ਆ। ਤੇ ਤੁਹਾਨੂੰ ਉੱਧਰ ਦਿਖਾਉਣੇ ਆ ਸਾਰਾ ਚੰਡੋਲ। ਇਹ ਗੱਡੀਆਂ ਖੜੀਆਂ ਨੇ ਸਾਰੀਆਂ, ਇੱਧਰ ਪਾਰਕਿੰਗ ਆ ਗਈ।
ਬਾਕੀ ਆਹ ਵੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਕਾਫੀ। ਬਾਕੀ ਆਹ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਧਰ, ਤੇ ਅੱਗੇ ਚੰਡੋਲ ਵੀ ਲੱਗਿਆ, ਤੁਹਾਨੂੰ ਚੰਡੋਲ ਵੀ ਦਿਖਾਵਾਂਗੇ। ਜਿਵੇਂ ਆਹ ਦੁਕਾਨਾਂ ਦੇਖ ਸਕਦੇ ਹੋ। ਤੇ ਥੋੜਾ ਜਿਹਾ ਮੌਸਮ ਕਰਕੇ ਵਿੱਚ ਦੇ ਵਿੱਚ ਦੁਕਾਨਾਂ ਦੇ ਵਿੱਚ ਤਰਪਾਲ ਪਾਤੀ, ਕਿਉਂਕਿ ਮੀਂਹ ਵੀ ਪੈ ਰਿਹਾ ਮਿੰਨਾ ਮਿੰਨਾ। ਆਹ ਆਹ ਦੇਖੋ, ਇੱਧਰ ਦੋਨੋਂ ਸਾਈਡ ਦੁਕਾਨਾਂ ਨੇ, ਤੇ ਇੱਕ ਚੰਡੋਲ ਇੱਧਰ ਵੀ ਲਾ ਰਹੇ ਨੇ। ਲਓ ਜੀ, ਇੱਕ ਕਿਹੜਾ ਚੰਡੋਲ ਇੱਧਰ ਵੀ ਲਾ ਰਹੇ ਨੇ, ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ। ਜਿਵੇਂ ਆਹ ਦੇਖੋ, ਲੈ ਆਏ ਬਾਈ ਉਹਨੇ ਸਮਾਨ ਸਮੂਨ, ਤੇ ਇੱਕ ਚੰਡੋਲ ਇੱਧਰ ਵੀ ਲੱਗ ਰਿਹਾ। ਚਾਰ ਚੰਡੋਲ ਹੋ ਗਏ ਜੀ ਮੇਲੇ 'ਚ।
ਜ਼ਰੂਰ ਕਰਿਆ ਕਰਿਆ
ਲਓ ਜੀ, ਚੱਲਦੇ ਆਪਾਂ ਮੱਥਾ ਟੇਕਦੇ ਅੰਦਰ ਹੁਣ।
ਤੇ ਨਾ ਹੀ ਪੈਰਾਂ ਨੂੰ ਹੱਥ ਲਾ ਕੇ ਗੁਟਕਾ ਸਾਹਿਬ ਨੂੰ ਹੱਥ ਲਾਉਣੇ ਆ, ਹੱਥ ਧੋ ਕੇ ਚੰਗੇ ਤਰੀਕੇ ਨਾਲ, ਕਿਉਂਕਿ ਤਿਰਪੈ ਔਖਾ ਪਾਣੀ ਧਾਰਾ ਚਾਲੇ ਸੂਖ ਨਹੀਂ ਹਮਾਰਾ। ਮਹਾਰਾਜ ਨੇ ਬਚਨ ਹੈ, ਜਿਹੜਾ ਗੁਰਬਾਣੀ ਦਾ ਅਦਰ ਨਹੀਂ ਕਰਦਾ ਉਹ ਮੇਰਾ ਸਿੱਖ।
ਵਾਹਿਗੁਰੂ
ਸਿੱਖੀ ਸਿੱਖਿਆ ਗੁਰੂ ਵਿਚਾਰ, ਗੁਰੂ ਦੀ ਵਿਚਾਰ ਹੀ ਸਿੱਖੀ ਹੈ, ਸਿੱਖੀ ਹੀ ਗੁਰੂ ਦੀ ਵਿਚਾਰ ਹੈ। ਸੋ ਇਸ ਲਈ ਆਪ ਸਰਬੱਤ ਸੰਗਤਾਂ ਨੇ ਬੜੀ ਭਾਵਨਾ ਹੈ ਆਪ ਜੀ ਦੇ ਵਿੱਚ, ਅਸੀਂ ਨਮਸਕਾਰ ਕਰਦੇ ਹਾਂ ਤੁਹਾਡੀ ਭਾਵਨਾ ਨੂੰ। ਤੁਸੀਂ ਬਾਣੀ ਪੜ੍ਹਦੇ ਜੇ, ਅੱਜ ਬਹੁਤ ਗੁਰੂ ਥੋੜੇ ਰਹਿ ਗਏ ਜਿਹੜੀ ਬਾਣੀ ਨਾਲ ਜੁੜੇ ਹੋਏ, ਨਹੀਂ ਤੇ ਪਖੰਡਾਂ ਦਾ ਬਹੁਤ ਵੱਡਾ ਰੋਲ ਸਾਡਾ ਚੱਲ ਰਿਹਾ। ਸੋ ਮੈਂ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਦੇ ਤੋਂ ਵਧਾਈ ਦਾ ਪਾਤਰ ਵੀ ਮੰਨਦਾ ਹੈ, ਮਹਾਂਪੁਰਖਾਂ ਵੱਲੋਂ ਵਧਾਈ ਦਿੰਦਾ, ਤੁਸੀਂ ਬਾਣੀ ਇੰਨੇ ਪ੍ਰੇਮ ਦੇ ਨਾਲ ਪੜ੍ਹਦੇ ਜੇ। ਸੋ ਆਪ ਜੀ ਇਹਨਾਂ ਬੇਨਤੀਆਂ ਨੂੰ ਸਵੀਕਾਰ ਕਰਨਾ। ਸਿੰਘਾਂ ਨੂੰ ਬੇਨਤੀ ਹੈ ਭਾਈ, ਤੁਹਾਡੀ ਤਿਆਰੀ ਹੈ, ਜਿਹੜੇ ਸਪੀਕਰ ਹੈ ਉਹ ਆਪਾਂ ਲਾ ਲਈਏ। ਸੰਗਤਾਂ ਨੂੰ ਬੇਨਤੀ ਹੈ ਵੀ ਗੁਟਕਾ ਸਾਹਿਬ ਅੱਗੇ ਰੱਖੇ ਹੋਏ ਆ, ਜਿਨ੍ਹਾਂ ਨੂੰ ਦੂਰ ਹੋ ਗਏ ਉਹ ਗੁਟਕਾ ਸਾਹਿਬ ਲੈ ਕੇ ਆਪਾਂ ਜਿਹੜੀ ਹੈ ਆਰੰਭਤਾ ਕਰੀਏ।
ਵਾਹਿਗੁਰੂ।
ਹੁਣ ਪੰਜ ਵਾਰ ਮੂਲ ਮੰਤਰ, ਪੰਜ ਵਾਰ ਦਸ ਮਿੰਟ ਵਾਸਤੇ ਜਿਹੜਾ ਹੈ ਉਹ ਮੂਲ ਮੰਤਰ ਤੇ ਗੁਰੂ ਮੰਤਰ ਦਾ ਜਾਪ, ਫਿਰ ਸੰਪੂਰਨ ਆਨੰਦ ਦਾ। ਸੋ ਆਓ ਚੁਪਹਿਰਾ ਸਮਾਗਮ ਦੀ ਆਰੰਭਤਾ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਵਾਰਿਆ ਜਾਵੇ ਇੱਕ ਵਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਚੋਰ ਹਰਾਮ ਖੋਰ, ਅਸੰਖ ਬਲਵਟ ਹਤਿਆ ਕਮਾਏ, ਅਸੰਖ ਕੂੜਿਆਰ ਕੂੜੇ ਬੈਰਾਏ, ਅਸੰਖ ਨਿੰਦਕ ਸਿਰ ਕਰੈ ਭਾਰ, ਵਾਰਿਆ ਨ ਜਾਵਾ ਇੱਕ ਵਾਰ। ਜਿਸਨੋ ਮੰਗਲ ਅਮਲ ਗੁਣ ਅਮਲ ਵਕਾਰ, ਅਮਲ ਮੈਂ ਬੋਲਿਆ ਜਾਏ, ਅਮਲ ਕਰਮਾ ਅਮਲ ਦੀਵਾਨ, ਅਮਲ ਬਖਸ਼ੀਸ ਅਮਲ ਨਿਸ਼ਾਨ। ਅਮਲੋ ਅਮਲਾ ਗਿਆਨਾ ਜਾਏ, ਆਖੈ ਵੇਦ ਆਪ ਪੁਰਾਣ। ਗਾਵਨ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਗਾਵਨ ਮੋਹਨੀ ਆਪ ਮੋਹਨ ਜਿਨ ਕਾ ਕਛ ਪਿਆਰੇ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਗੁਣ ਕੇ ਚਾਰੇ। ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਰੰਗ ਰੰਗਾਲੇ। ਕੋਈ ਸਦਾ ਸਾਰੀ ਸਾਚਾ ਸਾਚੀ ਨਾਈ। ਰੰਗੀ ਰੰਗੀ ਪਾਤੀ ਕਰ ਕਰ ਤੁਲਸੀ ਮਾਇਆ ਤੈਨੂੰ ਪਾਈ। ਦੁਖ ਸੁਖਾ ਕਰ ਝੋਲੀ ਕਰਸੀ ਨਿਰਮਲ ਰਹਿਣਾ ਜਾਈ। ਸੰਤੋਖ ਕਰ ਝੋਲੀ ਜਾਈ ਹਰ ਪੁਰਖ। ਸੁਖ ਦੇ। ਆਪ ਨਾਮ ਨਾਮ ਸਾਚੀ ਏਕਾ ਮਾਏ ਜਗਤ ਵਿਆਏ ਜਿਸੇ ਕਮਾਲ। ਇੱਕ ਦਿਨ ਜੀਵੋ ਨਾ ਕੋ ਹਾਲ ਦੋਹਾਂ ਰੀਤ।
ਇੱਕ ਮਹਾਂਪੁਰਖ ਬੋਲਿਆ ਕੱਟਿਆ ਹੋਇਆ ਕੀਸ।
ਲਓ ਵੀ ਅੰਮ੍ਰਿਤ ਗੇੜੂ ਹੁਣ।
ਲਓ ਜੀ, ਇੱਧਰ ਬੱਚੇ ਵਾਲੇ ਝੂਲੇ ਲੱਗੇ ਹੋਏ ਨੇ, ਚੱਲ ਪਏ ਤੇ ਮੌਸਮ ਵੀ ਸਾਫ਼ ਹੋ ਗਿਆ ਤਕਰੀਬਨ, ਦੇਖ ਸਕਦੇ ਹੋ। ਤੇ ਬਾਕੀ ਇੱਧਰ ਰੇਲ ਗੱਡੀ ਬੱਚੇ ਵਾਲੀ ਇੱਧਰ ਚੱਲਦੇ ਨੇ। ਤੇ ਬਾਕੀ ਆ ਕਿਸ਼ਤੀ ਛੋਟੀ।
ਲਓ ਜੀ, ਲਓ ਜੀ, ਮੌਸਮ ਹੋ ਗਿਆ ਸਾਫ਼ ਤੇ ਦੁਕਾਨਾਂ ਲੱਗ ਚੁੱਕੀਆਂ ਨੇ ਮੇਲੇ ਤੇ। ਤੇ ਇੱਧਰ ਗੋਲ ਗੱਪੇ ਤੇ ਬਾਕੀ ਬਹੁਤ ਇਕੱਠ ਆ, ਦੇਖ ਸਕਦੇ ਹੋ। ਤੇ ਇੱਧਰ ਦੇਖੋ ਸਾਰੀਆਂ ਦੁਕਾਨਾਂ ਜਿਹੜੀਆਂ ਲੱਗ ਚੁੱਕੀਆਂ ਨੇ। ਹੁਣ ਤਾਂ ਹੋ ਗਿਆ ਮੌਸਮ ਸਾਫ਼, ਧੁੱਪ ਨਿਕਲਿਆ ਜੀ। ਲਓ ਜੀ, ਲਓ ਜੀ, ਇੱਧਰ ਵੀ ਦੁਕਾਨਾਂ ਜਿਹੜੀਆਂ ਲੱਗ ਚੁੱਕੀਆਂ ਨੇ। ਤੁਹਾਨੂੰ ਦਿਖਾਇਆ ਜੀ ਪਹਿਲਾਂ, ਤੇ ਇੱਧਰੋਂ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ ਇੱਧਰ, ਲਓ ਜੀ, ਬਾਕੀ ਫੁੱਲ ਵਗੈਰਾ ਹੋ ਗਏ ਜਿਵੇਂ। ਤੇ ਆਹ ਦੇਖੋ ਇੱਧਰ ਇਹ ਦੁਕਾਨਾਂ ਲੱਗ ਚੁੱਕੀਆਂ ਨੇ ਕਿਉਂਕਿ ਮੌਸਮ ਸਾਫ਼ ਹੋ ਗਿਆ। ਤੇ ਲਓ ਵੀ, ਤੇ ਆਹ ਬਾਕੀ ਹਜੇ ਲਾ ਰਹੇ ਨੇ ਬਾਈ ਹੁਣ, ਠੀਕ ਹੈ ਜੀ। ਜਿਵੇਂ ਆਹ ਦੇਖੋ, ਆਹ ਖੇਡਾਂ ਆ ਗਈਆਂ ਬੱਚੇ ਵਾਲੀਆਂ ਸਾਰੀਆਂ। ਤੇ ਬਾਕੀ ਇੱਧਰ ਲੱਗ ਰਹੀਆਂ ਨੇ ਹਜੇ, ਠੀਕ ਹੈ ਜੀ। ਤੇ ਕੁਛ ਕੁ ਵਿੱਚ ਝੂਲੇ ਚੱਲ ਪਏ, ਜਿਵੇਂ ਕਿਸ਼ਤੀ ਚੱਲ ਪਈ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਵੇਂ ਆਹ ਚ ਬੱਚੇ ਵਾਲੀਆਂ ਗੱਡੀਆਂ ਚੱਲ ਪਈਆਂ, ਕਿਉਂਕਿ ਮੌਸਮ ਹੁਣ ਸਾਫ਼ ਹੋ ਗਿਆ। ਤੇ ਆਹ ਬਾਈ ਨੇ ਵੀ ਲਾ ਲਈ ਇੱਧਰ। ਤੇ ਆਹ ਜਿਵੇਂ ਬੱਚੇ ਵਾਲੀਆਂ ਚੱਲ ਪਈਆਂ, ਤੇ ਆਹ ਕਿਸ਼ਤੀ ਚੱਲ ਪਈ ਜਿਵੇਂ। ਤੇ ਆਹ ਬਾਈ ਹਜੇ ਚੰਡੋਲ ਫਿੱਟ ਕਰਦੇ ਨੇ, ਜਿਵੇਂ ਆਹ ਦੇਖੋ। ਤੇ ਲਓ ਜੀ, ਇੱਕ ਦੋ ਚਾਰ ਚੰਡੋਲ ਨੇ, ਹਾਂ ਚਾਰ ਨੇ, ਪਹਿਲਾਂ ਗਿਣੇ ਨੇ ਮੈਂ, ਚਾਰ ਨੇ। ਆਹ ਕਿਸ਼ਤੀ ਦੇ ਗੱਡੀ ਆ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ Doaba da mela, ਤੇ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।